ਉਹ ਬੀਬੀ ਆ ਰਹੀ ਨਾ, ਬੀਬੀ ਨੇ 10 ਵਾਰ ਪੁੱਛ ਲਿਆ ਮੈਨੂੰ।
ਲਓ ਜੀ, ਅੱਜ ਕਿੱਥੇ ਚੱਲੇ ਆਪਾਂ?
ਪਟਿਆਲੇ। ਮੈਨੂੰ ਸੂਟ ਦਵਾਉਣ।
ਆ ਬੀਬੀ ਇੱਥੇ ਘਰੇ ਰਹੂ।
ਬੀਬੀ ਨੇ 10 ਵਾਰ ਮੈਨੂੰ ਪੁੱਛ ਲਿਆ।
ਚਲੋ।
ਬੀਬੀ ਕਹਿੰਦੀ ਕਿੱਥੇ ਜਾਣਾ? ਮੈਂ ਉਹਨੂੰ ਕਹਤਾ ਪਟਿਆਲੇ। ਕਹਿੰਦੀ ਸੱਚ ਦੱਸ ਦੇ। ਮੈਂ ਹੱਦ ਹੋ ਗਈ ਦੱਸ, ਮੈਂ ਕੀ ਕਰਾਂ। ਕਿੰਨੇ ਵਜੇ ਆਏਂਗੇ? ਮੈਂ ਕਿਹਾ ਜੇ ਮੈਨੂੰ ਹਨੇਰਾ ਹੋ ਗਿਆ ਮੈਂ ਬਾਹਰ ਨੂੰ ਚਲੇ ਜਾਊਂ। ਹਾਏ ਝੂਠ ਨਾ ਬੋਲ। ਉਹ ਆ ਗਈ ਸਾਡੀ ਪਾਦਰ ਵਾਲੀ ਕੁੜੀ। ਬਾਏ।
ਵੀਰੋ ਨੇ ਜਾਣਾ।
ਤੂੰ ਜਾਣਾ ਉਹਨੇ?
ਨਾ ਪਤਾ ਨਹੀਂ, ਮੈਂ ਕਿ ਆਵਾਜ਼ ਮਾਰਦੇ ਸੀ। ਬਾਏ।
ਪੁੱਛਾਂ ਉਹਨੂੰ ਆ ਅਮਨ ਨੂੰ।
ਚੱਲੀਏ।
ਦੇਖੀ ਆਈ ਕਰਦੀ ਆ ਬੀਬੀ। ਹਾਂ, ਇੱਕ ਮਿੰਟ, ਪੁੱਛਾਂ ਉਹਨੂੰ ਅਮਨ ਨੂੰ, ਅਮਨ ਨੂੰ।
ਕਿਹਨੂੰ? ਓਏ ਦੋ ਰੁੱਸੂ।
ਕੀ ਕਰਨਾ? ਰਹਿਣ ਦੋ, ਰਹਿਣ ਦੋ, ਨਾ ਨਾ। ਨਾ।
ਕਦੇ ਨਹੀਂ ਗਿਆ। ਫਿਰ ਤੁਸੀਂ ਜਾਏਂਗੇ ਉਹ ਨਾਲ?
ਕਿੱਥੇ ਆ ਉਹ? ਅੰਦਰ ਆ ਉਹ। ਇੱਕ ਮਿੰਟ, ਉਹ ਤਾਂ ਇਹਨਾਂ ਦੀ ਲੜਾਈ ਹੋ ਗਈ, ਉਹ ਸੁਲਝਾ ਕੇ ਆਈ।
ਕੀ ਹੋ ਗਿਆ?
ਕਹਿੰਦਾ ਰਹਿਣ ਦੋ, ਕਿਸੇ ਨੂੰ ਨਹੀਂ ਲੱਗੀ ਮੈਂ।
ਇਹਦਾ ਬਾਪ ਮਾਰੂਗਾ ਤੈਨੂੰ। ਹਾਂ, ਮੰਗੀ ਸੀ। ਇਹ ਕਹਿੰਦਾ ਵੀ ਮੈਨੂੰ ਫੇਰ ਵੀ ਨਹੀਂ ਬੁਲਾ ਰਹੀ ਉਹ।
ਬੁਲਾ ਕਿਉਂ ਨਹੀਂ?
ਯਾਰ, ਸਕੂਲ ਤੋਂ ਤਾਂ ਆਈ ਹੈ ਇਹ, ਥੱਕੀ ਪਈ ਹੁੰਦੀ ਹੈ ਇਹ।
ਨਾ ਨਾ, ਦੱਸ ਵੀ ਤੂੰ ਬੋਲਦੀ ਨਹੀਂ ਇਹਦੇ ਨਾਲ?
ਕਿਵੇਂ?
ਨਾ ਮੈਂ ਪੱਕੀ ਵਾਰ
ਬੋਲਦੀ ਆ।
ਮੈਂ ਇਹਨੂੰ ਐਂ ਕਰਿਆ, ਐਂ। ਚੜਾ ਰਿਹਾ ਸੀ ਮੈਨੂੰ ਇਹ।
ਫਿਰ ਐਵੇਂ ਥੋੜੀ ਚੜਾਈ ਤਾਂ ਬੜੀ ਆ ਉਹ।
ਮੈਂ ਪਹਿਲਾਂ ਨਹੀਂ, ਮੈਂ ਉਹਨੂੰ ਆਇਆ ਆ ਉਰੇ ਜਦੋਂ ਵੈਰ ਪਿੱਛੇ ਹੋਇਆ ਸੀ ਨਾ।
ਇਹ ਦੋਨਾਂ ਦੀ ਤਾਂ ਹੋਈ ਪਈ ਆ।
ਚੱਲ
ਇਹਦੀ ਅੱਖਾਂ ਕਹੀ ਜਿਹੀਆਂ।
ਉਰੇ ਆ, ਉਰੇ।
ਇਹਨੂੰ ਕਹੋ ਮੇਰੀ ਸੌਰੀ ਵਾਪਸ ਕਰੂਗੀ।
ਸੌਰੀ, ਉਰੇ ਆ।
ਸੌਰੀ ਵਾਪਸ ਵਾਪਸ।
ਜੱਫੀ ਪਾਓ ਇੱਕ ਦੂਜੇ ਨੂੰ ਦੋਨੇ।
ਹੈ।
ਫਿਰ ਬੁਲਾਣਾ ਨਹੀਂ ਤੇਰੇ ਪਾਪਾ ਨੂੰ ਦੱਸਣਾ।
ਉਦੋਂ ਇਹਨੇ ਪਹਿਲਾਂ ਕਾਹਤੇ ਨਹੀਂ ਬੁਲਾਇਆ?
ਹੁਣ ਬੁਲਾਈ ਅਮਨ।
ਹੁਣ ਬੁਲਾ ਤਾਂ ਰਹੀ ਆ।
ਚੱਲ ਜੱਫੀ ਪਾਓ ਦੋਨੇ, ਚੱਲ।
ਆ ਜਾ ਮੇਰੀ ਲਾਡੋ, ਰੱਜੋ ਮੇਰੀ।
ਠੀਕ ਆ, ਠੀਕ ਹੈ, ਓਕੇ। ਹੁਣ ਆ ਜਾਓ, ਆ ਜਾਓ ਆਂਟੀ।
ਚਲੋ ਬਈ।
ਠੀਕ ਆ।
ਆਇਆ ਨਹੀਂ ਕੋਈ ਫਿੱਟ। ਉੱਪਰ ਚੱਲੀਏ। ਉੱਪਰ ਤਾਂ ਬਿਨਾਂ ਅੱਖਾਂ ਤੋਂ ਬੰਦੇ ਜਿਹੇ ਖੜੇ ਨੇ। ਉਹ ਤਾਂ ਇਹ ਵੀ ਠੀਕ ਨੇ ਨਹੀਂ।
ਇਹ ਜੈਂਟ ਨੇ।
ਘੈਂਟ ਨੇ।
ਕੀ ਆ?
ਕਿ ਨਹੀਂ, ਇਹ ਘੈਂਟ ਨੇ।
ਹੂੰ।
ਆਹੋ।
ਆ ਸਾਰੇ ਜੈਂਟਸ ਨੇ।
ਆ ਉੱਪਰ ਜੈਂਟਸ ਆ, ਥੱਲੇ ਲੇਡੀਜ਼ ਨੇ ਨਾ।
ਗੁਰਵਿੰਦਰ ਆਪਣੀ ਲੈ ਕੇ ਗਿਆ ਨੇ, ਰਮਨ ਗੁਰਵਿੰਦਰ
ਅੱਛਾ।
ਆਹ ਚੀਜ਼ ਦੇਖੋ ਕਿੰਨੀ ਸੋਹਣੀ ਆ। ਇੱਥੋਂ ਲੱਭ ਕੇ ਤੇ
ਆ ਜੁੱਤੀਆਂ।
ਹੈਂ?
599।
ਬਿਨਾਂ ਲੇਸਾਂ ਬਿਨਾਂ ਫੀਤੇ ਵਾਲੇ ਤੇ ਹੋਵੇ ਕੋਈ।
ਤੇ ਵਾਲੇ ਤਾਂ ਨਹੀਂ ਹੈਗੇ।
ਆਹ ਚੱਪਲਾਂ ਪਈਆਂ ਨੇ। ਆਹ ਤੇ
ਉਹ ਤਾਂ ਉਹਨਾਂ ਦੇ ਮਿਲਦੇ ਸੀ ਕਿ
ਅੱਜ ਸਾਡੇ ਸਾਈਜ਼ ਆ ਜੂਗਾ ਨਾ?
ਖੁੱਲਾ।
ਨਾ।
ਆ ਜਾਊਗਾ।
ਆਰਾਮ ਨਾਲ ਆ ਜਾਣਾ।
ਉਹਦਾ ਨੰਬਰ ਕਿੰਨਾ?
ਆਹ ਠੀਕ ਆ ਰਾਟੋ। ਨਾਲੇ ਜੇ ਧਰਨੇ ਧੁਰਨੇ ਤੇ ਜਾਣਾ ਹੋਵੇ ਠੀਕ ਹੋਊ।
ਹਾਂ। ਕਿਹੜਾ?
ਕਿਸਾਨ ਏਕਤਾ ਜਿੰਦਾਬਾਦ।
ਹਾਂ, ਆ ਵੀ ਕਲਰ ਤਾਂ
ਉਹਦੇ ਵਾਸਤੇ।
ਜਸਰਾਜ ਲਈ।
ਅੱਛਾ।
ਖੁੱਲੀ ਖੁੱਲੀ ਹੋਊਗੀ।
ਹਾਂ ਨਾ।
ਹੈ, ਸਾਈਜ਼ ਸਹੀ ਆਊ।
ਪਹਿਲਾਂ ਕਿੰਨਾ ਸਾਈਜ਼?
ਠੀਕ ਆ, ਠੀਕ ਆ।
ਹਾਂ ਹਾਂ, ਠੀਕ ਆ।
ਆਰਾਮ ਨਾਲ ਆਊ।
ਕਿੰਨੇ ਰਾਟੋ?
ਨਾਲੇ ਸੋਹਣੇ ਕਲਰ।
199, 200 ਦੀ।
ਹਾਂ।
ਠੀਕ ਆ, 150 ਦੀ ਤਾਂ ਬਨੈਣ ਮਿਲਦੀ ਆ।
ਸਾਈਜ਼, ਯੈਸ। ਕਿਹੜਾ ਸਾਈਜ਼ ਹੈ?
ਠੀਕ ਆ ਰੇਟ।
ਆ
ਬੰਦ ਕਰ।
ਕੀ ਕਰ ਰਹੀ ਹੈ? ਅੱਛਾ, ਅੱਜ ਤਾਂ ਸ਼ਾਪਿੰਗ ਸ਼ਾਪਿੰਗ ਸ਼ਾਪਿੰਗ।
ਆ ਕੁੜੀ ਆਪਣੀ ਸਲੂਨ ਵਾਲੀ ਸ਼ਾਪਿੰਗ ਕਰਨ ਆਈ ਆ। ਸ਼ੂਜ਼ ਪਏ ਨੇ, ਲੇਡੀਜ਼ ਜੈਂਟਸ, ਲੇਡੀਜ਼ ਨੀਚੇ ਨੇ, ਜੈਂਟਸ ਉੱਪਰ ਨੇ। ਬੱਚਿਆਂ ਵਾਲੇ ਲਓ, ਜੋ ਕੁਛ ਮਰਜ਼ੀ ਲਓ ਇੱਥੇ, ਕੱਪੜੇ, ਜੁੱਤੀਆਂ। ਆ ਬੱਚਿਆਂ ਦੇ ਨੇ, ਛੋਟੇ ਬੜਿਆਂ ਦੇ ਨੇ।
ਆਓ ਤੇ ਰਾਟੋ, ਉਹ ਤਾਂ ਬਾਹਲੇ ਹਨਾ।
ਆ ਜਾਓ, ਨੀਚੇ ਹੀ ਹੋਊਗਾ ਫਿਰ।
ਥੱਲੇ
ਬਸ ਹੋਰ ਨਹੀਂ ਕੁਛ ਲੈਣਾ ਹੈ?
ਨੀਚੇ ਦੇਖਦੇ ਆ।
ਨੀਚੇ।
ਇਹਨਾਂ ਦੀ ਫ੍ਰੈਗਨੈਂਸ ਨਹੀਂ ਆ ਜਾਓ।
ਉਹ ਲਿਫਟ 'ਚ ਜਾਂਦੇ ਆ, ਲਿਫਟ 'ਚ ਚੱਲੀਏ।
ਨਾ, ਇੱਥੇ ਜਾਵਾਂਗੇ।
ਤੂੰ ਜਾ।
ਗਰਾਊਂਡ ਤੇ ਚਲੋ।
ਚੱਲ ਫਿਰ ਦੱਬ ਤਾਂ ਦੇ, ਆ ਗਈ। ਆ ਦੱਬ ਤਾਂ ਬਟਾ। ਆਓ ਆ ਗਈ ਲਿਫਟ, ਦੇਖਿਆ, ਉਹ ਦੇਖੋ ਉੱਪਰ ਆਊਗੀ।
ਆਈ ਨਹੀਂ।
ਉਹ ਇੱਥੇ ਵਾਲੇ ਵਾਸਤੇ ਆ, ਬੰਦ ਆ।
ਆਈ ਨਹੀਂ ਬਈ।
ਹੈ ਨਹੀਂ, ਚੱਲਦੀ ਕਢਾਤੀ ਇਹਨਾਂ ਨੇ।
ਉਹ ਖੜੀ ਆ।
ਆ ਗਈ, ਆ ਗਈ, ਆ ਗਈ, ਆਓ ਆ ਗਈ।
ਆ ਗਈ, ਆ ਗਈ, ਆ ਗਈ, ਆ ਗਈ।
ਹੁਣ ਤੁਸੀਂ ਪੰਗੇ ਜੇ ਕਿਉਂ ਲਈ
ਤੇ ਇੰਨਾ ਕੁਛ ਲੱਗਿਆ ਹੁੰਦਾ ਇਹ ਚ, ਜੇ ਕੰਪਿਊਟਰ ਖਰਾਬ ਹੋ ਜਾਵੇ।
ਚਲੋ ਬਈ, ਚਲੋ ਬਈ, ਫਿਰ ਵਿੱਚ ਖੜੇ ਰਹੋ।
ਖੁੱਲ ਜਾ।
ਉਹ ਪੁੱਛ ਲੋ, ਚਲੇ ਜਾਂਦੀ ਹੈ ਇਹ।
ਉਹ ਆਈ ਨੀਚੇ
ਲੈ।
ਬਾਲੀ ਨੀਚੇ ਨਾ ਲੈ ਜੇ।
ਬਾਲੀ ਨੀਚੇ ਕਿੱਥੇ ਆ? ਗਰਾਊਂਡ।
ਆ ਦੇਖ, ਆਹ ਸੂਟ ਆ ਗਰਮੀਆਂ ਵਾਸਤੇ।
ਪਰ ਉਹ ਕੀ ਠੰਡ ਵਾਸਤੇ, ਉਹ ਵੀ ਤਾਂ ਗਰਮੀਆਂ ਵਾਸਤੇ ਹੀ ਆ।
ਉਹਦੇ ਵਿੱਚ ਤਾਂ ਵਿੱਚ ਹੈਗੇ ਨੇ, ਸਿੰਥੈਟਿਕ ਨੇ। ਲਿਆਂਦੇ ਕੱਲ ਵੀ, ਰਾਤ ਵੀ ਲਿਫਾਫਾ ਜਿਹਾ ਚੱਕਿਆ ਸੀ, ਰਾਤ ਵੀ ਲੈ ਕੇ ਗਈ ਆ ਘਰ ਇੱਥੋਂ। ਉਹ ਤਾਂ ਵਿਹਲਾ ਖੜਾ ਅੱਜ। ਅਸੀਂ ਆ ਗਏ ਮਾਰਕੀਟ 'ਚ। ਇਸ ਦੀਪ ਵਾਲਿਆਂ ਦੀ, ਅਫਸਰ ਵਾਲਿਆਂ ਦੀ। ਉਹ ਕੁਲਚੇ ਲਓ।
ਲਓ ਜੀ, ਇਹ ਹਾਂ ਏਸੀ ਮਾਰਕੀਟ ਵਿੱਚ ਕੁਲਚੇ ਵਾਲਾ ਬੜਾ ਮਸ਼ਹੂਰ ਆ ਬਈ। ਲਓ ਜੀ, ਅਸੀਂ ਏਸੀ ਮਾਰਕੀਟ 'ਚ ਛੋਟੀ ਸ਼ਾਪਿੰਗ ਕਰਕੇ ਆਏ, ਇੱਕ ਆਹ ਲਿਆਂਦਾ। ਬਾਕੀ ਜੇ ਰਾਡੂ ਕਹਿੰਦੀ ਹੋਰ ਵੀ ਸਮਾਨ ਲੈਣਾ, ਸਾਡੀ ਕੁੜੀ ਆ ਗਏ ਨੇ। ਚੱਲੀਏ ਹੁਣ, ਚਲੋ।
ਥੱਕ ਗਈ। ਚਲੋ ਜੀ, ਅਸੀਂ ਚੱਲੇ ਹੁਣ ਘਰ ਨੂੰ।
ਨਾ ਜੀ।
ਸ਼ਾਪਿੰਗ ਹੋ ਗਈ ਆਪਣੀ ਪੂਰੀ ਹੋ ਗਈ।
ਯੈਸ।
ਯੈਸ।
ਕੋਈ ਸੂਟ ਨਹੀਂ।
ਚੱਕਦੇ ਫੱਟੇ ਸ਼ਾਪਿੰਗਾਂ ਦੇ ਅਸੀਂ।
ਅਸੀਂ ਸਾਰਿਆਂ ਨੇ ਸੂਟ ਲੈ ਲਏ।
ਟਿਸ਼ੂ ਪੇਪਰ ਨਹੀਂ ਹੈਗਾ ਤੁਹਾਡੀ ਗੱਡੀ 'ਚ?
ਹੈਗਾ ਹੈਗਾ ਆਹ ਇਹਦੇ ਵਿੱਚ।
ਹੂੰ, ਹੈਗੇ ਨੇ।
ਅੱਛਾ, ਨੀਤੂ ਆ, ਮੈਂ ਕਿਤੇ ਗਗਨੀ ਆ।
ਲੈ ਰਾਡੂ ਫੜੀ।
ਹੈਲੋ ਨੀਤੂ।
ਹੈਗੇ ਨਹੀਂ ਇੱਥੇ ਟਿਸ਼ੂ ਪੇਪਰ, ਦੇਖੀ।
ਵਧੀਆ।
ਹੈਗੇ ਨੇ, ਕਰਦੀ ਆ।
ਤੈਨੂੰ ਤਾਂ ਬਾਹਲੀ ਠੰਡ ਲੱਗ ਰਹੀ ਹੈ।
ਚਲੋ ਜੀ, ਤੁਸੀਂ ਸੂਟ ਨਹੀਂ ਲਿਆ ਹੈਗਾ, ਅਸੀਂ ਸੂਟ ਲੈ ਲਏ। ਹੁਣ ਤੁਸੀਂ ਆਪਣਾ ਫੇਰ ਲੈ ਲਾਂਗੇ। ਚਲੋ ਹਨੀ।
ਦੇਖੋਗੇ, ਫੇਰ ਲਵਾਂਗੇ।
ਜਦ ਬਾਹਰ ਜਾਣਾ ਹੋਊਗਾ।
ਨਾ, ਬਾਹਰ ਤਾਂ ਮੈਂ ਸਵੇਰੇ ਹੀ ਜਾ ਆਇਆ ਤੇ ਅੱਜ ਦੋ ਤਿੰਨ ਵਾਰੀ ਜਾ ਆਇਆ ਤੇ ਮਿੱਠੀਆਂ ਰੋਟੀਆਂ ਖਾ ਕੇ।
ਕਿੱਦਾਂ ਮੌਸਮ? ਨਾ, ਉਹ ਬਾਹਰ ਨਹੀਂ, ਬੱਚਿਆਂ ਕੋਲ ਜਾਵਾਂਗੇ, ਬੱਚਿਆਂ।
ਓਕੇ।
ਚਲੋ ਜੀ,
ਨਹੀਂ, ਵੈਸੇ ਤਾਂ ਠੰਡ ਹੋਣੀ ਆ।
ਚਲੋ।
ਹੁਣ ਅਸੀਂ ਘੁੰਮੇ ਆਏ, ਹੁਣ ਅਸੀਂ ਚੱਲਦੇ ਘਰ ਨੂੰ, ਹਨੇਰਾ ਹੋ ਗਿਆ।
ਹੋਣ ਵਾਲਾ।
ਰੋਟੀ ਹੋਣ ਵਾਲਾ ਬਸ ਥੋੜਾ ਜਿਹਾ ਹੀ ਆ, ਚਮਕਾਰਾ ਜਿਹਾ ਹਨੀ।
ਤੇਰੀ ਦਮਨ ਨਾਲ ਗੱਲ
ਵੈਸੇ ਏਸੀ ਮਾਰਕੀਟ
ਅਸੀਂ ਆਏ ਤਾਂ ਲੇਟ ਹੀ ਸੀ।
ਦਮਨ ਨਾਲ ਗੱਲ ਕਰ।
ਇੱਥੇ ਸ਼ਾਪਿੰਗ ਕਰਨ 'ਚ ਇੱਕ ਫਾਇਦਾ ਹੁੰਦਾ, ਲੇਡੀਜ਼ ਸੂਟ ਲੈ ਲੈਂਦੀਆਂ ਨੇ,
ਅਸੀਂ ਕੁਲਚੇ ਖਾ ਲੈਂਦੇ ਹਾਂ।
ਸਾਡੇ ਬੰਦੇ ਵਰਗਾ ਕੁਲਚੇ ਖਾ ਲੈਂਦਾ।
ਕੁਲਚੇ ਖਾ ਲੈਂਦੇ ਨੇ।
ਪਤਾ ਚੱਲਿਆ ਕੁਛ?
ਤੇ ਬਾਕੀ ਬਸ ਹੁਣ ਅਸੀਂ ਚੱਲਦੇ ਹਾਂ ਘਰ ਨੂੰ, ਬੀਬੀ ਸਾਨੂੰ ਉਡੀਕਦੀ ਹੋਊਗੀ।
ਹਾਂ ਹਾਂ।
ਹੋਰ ਬੀਬੀ ਨੂੰ ਸਮਝਾਉਣਾ ਔਖਾ ਭਾਈ।
ਰੋਟੀ ਰੋਟੀ ਬਣਾ ਬਹੁਤ ਔਖਾ ਹੈ।
ਸਾਰਿਆਂ ਨੂੰ ਪਤਾ ਜਿਨ੍ਹਾਂ ਦੇ ਘਰ ਸਿਆਣੇ ਨੇ ਕਿੰਨਾ ਔਖਾ ਸਮਝਾਉਣਾ।
ਹੋਊਗੀ, ਤੁਸੀਂ ਕਿਤੇ ਹੋਰ ਜਾਂਦੇ ਹੋ, ਮੈਨੂੰ ਦੱਸ ਕੇ ਹੋਰ ਜਾਂਦੇ ਹੋ।
ਕੀ ਆ?
ਬੇਬੇ ਨੂੰ ਇੱਕ ਪੁਆਇੰਟ ਵੀ ਕੁਝ ਹੋਰ ਮਿਲ ਜਾਵੇ, ਜਦੇ ਹੋਰ ਕੁਛ ਬਣਾ ਲੈਂਦੀ ਆ।
ਹੋਰ ਕੁਝ ਬਣ ਜੂਗਾ।
ਆ ਕੀ ਹੋ ਰਿਹਾ?
ਚਲੋ।
ਚਲੋ ਠੀਕ ਆ, ਫਿਰ ਮਿਲਾਂਗੇ।
ਕਿੰਨੇ ਘੰਟਾ?
ਹੋ ਗਈ ਸ਼ਾਪਿੰਗ?
ਹੋ ਗਈ ਸ਼ਾਪਿੰਗ, ਸੂਟ ਲਿਆਂਦੇ ਅਸੀਂ, ਨਾਲੇ ਉਹਨੇ ਲਿਆਂਦੇ, ਰਾਡੂ ਨੇ ਲਿਆਂਦੇ ਇੱਕ ਸੂਟ। ਮੈਂ ਇੱਕ ਸੂਟ ਲਿਆ ਕੇ ਮੈਨੂੰ ਦੋ ਦਵਾਤੇ।
ਇੱਕ
ਕੜੀ ਵੀ ਉਹਨਾਂ ਨੇ ਦੇਤੀ ਸੀ।
ਚਲੋ ਖਾਈਏ ਪ੍ਰਸ਼ਾਦੇ।
ਚਲੋ ਹੁਣ ਅਸੀਂ ਖਾਂਦੇ ਹਾਂ ਰੋਟੀ।
ਫਿਰ ਕਰਦੇ ਹਾਂ ਵੀਡੀਓ ਨੂੰ ਐਂਡ।
ਫਿਰ ਵੀਡੀਓ
ਦੇਖਦੇ ਹਾਂ ਨਾਲੇ ਕੜੀ ਕਿੰਨੀ ਵਧੀਆ ਲੱਗਦੀ ਆ।
ਆਹ ਕਿੰਨਾ ਫੱਦੂ ਦੇ ਸੂਟ ਨੇ, ਮੇਰੇ ਨਹੀਂ ਹੈਗੇ।
ਜੇ ਆਲ ਓਵਰ ਹੁੰਦਾ ਕਿੰਨਾ ਸੋਹਣਾ ਲੱਗਣਾ।
ਹਾਂ, ਆਲ ਓਵਰ ਅਸੀਂ ਪੁੱਛਿਆ ਹੀ ਨਹੀਂ ਹੈਗਾ। ਫਿਰ ਉਹ ਕਹਿੰਦੀ ਸੋਹਣਾ ਲੱਗਦਾ, ਰਾਡੂ ਕਹਿੰਦੀ ਆਹੀ ਲੈਣਾ। ਅਸੀਂ ਤਾਂ ਇੱਕ ਲਿਆ।
ਆਲ ਓਵਰ ਬਹੁਤ ਵਧੀਆ ਲੱਗਦਾ। ਪ੍ਰਿੰਟ ਵੀ ਕਿੰਨਾ ਸੋਹਣਾ।
ਮਿਲ ਜੂਗਾ। ਮਿਲ ਜੂਗਾ ਮੈਨੂੰ ਲੱਗਦਾ। ਵੈਸੇ ਅਸੀਂ ਪੁੱਛਿਆ ਨਹੀਂ, ਗੌਰ ਨਹੀਂ ਕਰੀ।
ਕੋਈ ਬਣੇ ਬਣਾਈ ਤੀ।
ਸ਼ਾਇਦ ਇਹ ਅੱਡ ਪਾੜਿਆ, ਉਹ ਅੱਡ ਪਾੜਿਆ।
ਫੇਰ?
ਕਹਿੰਦੀ ਕੋਈ ਬਣ ਗਿਆ, ਕਹਿੰਦੀ ਸੂਟ ਦਿਖਾ। ਹਾਂ, ਦੋ ਦੋ ਸੂਟ ਨੇ ਬਾਈ।
ਮੈਚਿੰਗ
ਨੇ, ਮੈਚਿੰਗ ਦੇ। ਯਾਰ
ਹੈਂ?
ਆਹ ਆਲ ਓਵਰ ਨਹੀਂ ਸੀ ਹੈਗਾ, ਆਪਾਂ ਨੇ ਖਿਆਲ ਨਹੀਂ ਕਰਿਆ ਨੀ। ਦੋ ਦੋ ਸੂਟ ਸੀਗੇ ਉਹ ਤੇ ਜਿਹੜੇ ਫਿਰ ਉਹ ਪਏ ਸੀ।
ਆਹ ਲੋ ਲੈ ਲਾ ਲੈ।
All over.
ਬਸ ਇਹ ਤਾਂ ਰੰਗ ਵੀ ਉਹ ਦੁਕਾਨ ਤੇ ਜਾ ਕੇ ਕਹਿੰਦੀ ਤੇ ਮੈਨੂੰ ਬੋਤੇ ਰੰਗਾ ਦਿਖਾਓ। ਉਹ ਭਾਈ ਦੇ ਕਦੇ ਕਹੇ ਨੇ ਮੈਨੂੰ ਡੰਗਰਾਂ ਵਾਲਾ ਸੂਟ ਦਿਖਾਓ।
ਆਹ ਕੀ ਕਹਿ ਰਹੇ? ਆਹ ਕੀ ਆ? ਆਹ
ਆ ਵੀ ਕੀ ਆ?
ਪ੍ਰਿੰਟ ਤਾਂ ਇਹਦਾ ਵੀ ਸੋਹਣਾ।
ਇਹ ਮੂੰਗੀ ਆ।
ਨਾ ਨਾ, ਇਹ ਕੀ ਕੱਪੜਾ ਸੀ ਕਹਿ ਰਹੇ ਸੀ ਉਹ, ਪਤਾ ਨਹੀਂ ਕੀ।
ਕਾਟਨ ਆ। ਇਹ ਵਧੀਆ ਕਾਟਨ ਆ ਉਹ।
ਮਹਿੰਗੇ ਨੇ।
ਉਹ ਮੈਚਿੰਗ ਠੀਕ ਰਹਿੰਦੀ ਆ ਰਾਡੂ, ਹਨਾ?
ਉੱਥੇ ਤਾਂ 500-500।
ਪਤਾ ਕਿੰਨੇ ਦੇ ਨੇ?
ਇਹ
ਪੰਜ, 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 ਪੰਜ।
ਸੁਣ ਲਾ।
ਦੇਖ ਲਾ, ਜੇ ਮੈਂ ਝੂਠ ਬੋਲੂੰ, ਆ ਤਾਂ ਨਾਲ
ਉਹ ਤਾਂ 200 300 ਵਾਲਾ ਖਰੀਦਣ ਵਾਲੀ।
ਇਹ ਕਹਿੰਦੀ ਨਾ ਅਗਸਤ ਚ ਲੱਗ ਜੂਗੀ ਸੇਲ, ਲੱਗ ਜੂਗੀ ਇਹਨਾਂ ਦੀ।
ਹਾਂ।
ਉਹ
ਉਹੀ ਵੀ ਇਹ ਹਾਫ ਰੇਟ ਤੇ ਮਿਲ
ਇਹ 700 ਦਾ ਮਿਲ ਜੂਗਾ ਆਪਾਂ ਨੂੰ। ਮੈਂ ਕਿਹਾ ਨਾ ਵਿਹਲੇ ਬੰਦੇ ਆ, ਕੋਈ ਕੰਮ ਕਰਾ ਦੇ। ਆ ਦੇਖ ਸਾਡਾ ਵਿਹਲਾ ਬੰਦਾ ਆ, ਇਹਨੂੰ ਕੋਈ ਕੰਮ ਨਹੀਂ। ਇਹਦਾ ਕੰਮ ਹੋ ਰਿਹਾ, ਉੱਥੇ ਕੱਖ ਪੈ ਰਹੇ ਨੇ, ਸੰਨੀਆਂ ਰਲਾਈਆਂ ਜਾ ਰਹੀਆਂ ਨੇ, ਇਹਦੀ ਫੈਮਿਲੀ ਰਲਾ ਰਹੀ ਆ। ਇਹ ਦੇਖ ਪਿਆ ਆਰਾਮ ਨਾਲ, ਆ ਫੋਨ ਚੱਲ ਰਿਹਾ। ਦੇਖੋ ਰੂਪ ਦਾ ਪਾਪਾ।
ਦਿਮਾਗ ਵੀ ਕਾਲਾ।
ਦਿਮਾਗ ਵੀ ਕਾਲਾ ਕੜਕਨਾਥ ਦਾ।
ਮੁੰਡੇ ਨੇ ਸਾਡੇ ਨੇ ਟਰੈਕਟਰ ਲੈਣਾ।
ਇਹਦੀ ਆਰਸੀ ਬਣਾਉਣੀ ਆ ਬਸ, ਆਉਣ ਵਾਲਾ ਪਾਪਾ ਇਹਦਾ।
ਸਟੈਂਡਰਡ ਦੀ 3 ਲੱਖ।
ਅਸੀਂ ਰੱਖਣੇ ਨੇ ਚੂਚੇ ਕੜਕਨਾਥ।
ਉਹਦਾ ਦਿਲ ਵੀ ਕਾਲਾ ਹੁੰਦਾ, ਉਹਦਾ ਮਾਸ ਵੀ ਕਾਲਾ ਹੁੰਦਾ।
ਦਿਮਾਗ ਵੀ ਕਾਲਾ।
ਹਾਂ, ਭੁੱਲੇ ਗਈ।
ਪਰ ਇੱਥੇ ਰੱਖੇ ਫਿਰ ਕਿਸੇ ਨੇ ਦੱਸਿਆ ਨਹੀਂ ਕਰਨਾ ਵੀ ਮੈਂ ਖਾ ਲਏ ਚੱਕ ਕੇ, ਹਨਾ। ਸਾਰੇ ਤਾਂ ਕਹਿਣਗੇ ਮੈਂ ਵੀ ਅੰਮ੍ਰਿਤ ਛਕਿਆ, ਮੈਂ ਵੀ ਅੰਮ੍ਰਿਤ ਛਕਿਆ। ਖਾਣ ਵਾਲੇ ਸਾਰੇ ਹੀ।
ਖਾਣ ਵਾਲੇ ਸਾਰੇ ਨੇ। ਹਾਂ, ਮੱਖੀਆਂ ਨਹੀਂ ਪੈਂਦੀਆਂ, ਧੁੱਪੇ ਨਹੀਂ ਮੱਖੀਆਂ ਆਉਂਦੀਆਂ।
ਮੱਖੀਆਂ 'ਚ ਕਿਹੜਾ ਹੱਡੀ ਹੁੰਦੀ ਆ ਵੀ ਉੱਤੇ ਰੜਕੂ। ਸਭ ਤੋਂ ਵੱਧ ਤਾਂ ਮੱਖੀ ਸਫਾਈ ਕਰਦੀ, ਦੇਖਿਆ ਤੁਸੀਂ?
ਹਾਂ, ਉਹ ਖੁਰਚੀ ਜਾਂਦੀ ਹੈ ਨਾ।
ਫੇਰ ਉਹ ਦੇਖ, ਜਾ ਉੱਡ ਕੇ ਆਉਂਦੀ ਆ, ਮਾੜਾ ਜਿਹਾ ਇੱਥੋਂ ਉੱਡ ਕੇ ਇੱਥੇ ਬੈਠੂ, ਜਦੇ ਫੰਗ ਸਾਫ਼ ਕਰੂ ਮੈਂ। ਸਹੀ ਗੱਲ ਆ, ਦੇਖ ਲਈ ਚਾਹੇ ਤੂੰ। ਆਹ
ਇੱਧਰੋਂ ਹਨੇਰਾ ਪੈ ਰਿਹਾ।
ਹੋਰ ਥਾਂ ਬੈਠੂ, ਜਦੇ ਸਾਫ਼ ਕਰੂ ਫੰਗ।
ਇਹਨਾਂ ਨੂੰ ਪਾਣੀ ਤਾਂ
ਇਹ ਪਾਣੀ ਨਾਲ ਭਰੀਆਂ ਹੋਈਆਂ ਨੇ, ਹੁਣ ਤਾਂ ਗੁੱਡਣੀਆਂ ਨੇ ਇਹ ਮਿਰਚਾਂ। ਆਹ ਛੋਲੇ ਬੀਜੇ ਸੀ ਥੋੜੇ ਜਿਹੇ। ਬਸ ਰੱਖ ਦੇ ਉੱਥੇ, ਅੰਦਰ ਹੀ ਰੱਖ ਦੇ ਅੰਦਰ। ਵਧੀਆ ਨੇ, ਵੱਢਣ ਵਾਲੇ ਨੇ। ਵਧੀਆ ਬੀਜ ਆ, ਦੇਖ ਤੂੰ। ਲੈ, ਬਹੁਤ ਵਧੀਆ। ਆ ਮਿਰਚਾਂ ਵੀ ਗੁੱਡ ਦੇਣੀਆਂ ਨੇ। ਨਿੰਬੂ। ਇੱਕ ਉਹ ਵੇਲ ਹੋਈ ਆ। ਆ ਬਤਾਊਂ ਲੱਗੇ ਨੇ, ਬਤਾਊਂ ਵੀ ਵਧੀਆ ਨੇ। ਨਿੰਬੂ ਵੀ ਚੱਲ ਪਿਆ, ਉਹ ਵੀ ਜੰਮੇ ਵੀ ਛੋਟੇ ਜਿਹੇ। ਆਹ ਹੌਲੀ ਹੌਲੀ ਚੱਲਣਗੇ।
ਨਹੀਂ, ਇੱਧਰ ਤੋਂ ਉੱਧਰ ਹੋ ਸਕਦੇ ਆ ਵੀ।
ਲਓ ਜੀ, ਕਣਕ ਵੀ। ਅਮਨ, ਕਣਕ ਕਦ ਕੁ ਤੱਕ ਪੱਕ ਜੂ ਇਹ?
ਪੱਕ ਬਸ 2-3 ਹਫ਼ਤੇ ਹੋਰ ਰਹਿਣ, ਰੈਡੀ ਹੋ ਜੂ।
2-3 ਹਫ਼ਤੇ?
ਹਾਂ।
2-3 ਹਫ਼ਤੇ ਨੂੰ ਤਾਂ ਕੁਛ ਵੀ ਨਹੀਂ ਰਹਿਣਾ ਇੱਥੇ।
ਵੱਧ ਤੋਂ ਵੱਧ।
ਅੱਜ ਕਿੰਨੀ ਤਰੀਕ ਹੋ ਗਈ?
ਅੱਜ 4।
4 ਬਾ 10 ਤਰੀਕ ਨੂੰ ਵੱਢੀ ਜਾਣੀ ਆ ਮੇਰੇ ਖਿਆਲ ਚ। ਉਧਰ ਜਾ ਆ ਫਿਰ। ਕੀ ਕਰਨਾ ਕੁੰਡੀ ਚ?
ਮਿਰਚ ਕੁੱਟਣੀ, ਨੂਣ ਪਾ।
ਮਿਰਚ ਤਾਂ ਊਂ ਕੁੱਟਦੇ ਕੱਲੀ ਵਿਚਾਰੀ ਕਿੰਨੀ ਕੁ ਔਖੀ ਹੋਊਗੀ ਉਹ। ਉਹ ਤਾਂ ਮੂੰਹ 'ਚ ਲੜਦੀ ਹੁੰਦੀ, ਊਂ ਥੋੜਾ ਲੜਨਾ ਉਹਨੇ। ਜੀਭ ਤੇ ਹੀ ਲੜਦੀ ਹੁੰਦੀ, ਊਂ ਥੋੜਾ ਲੜਦੀ ਹੈ। ਮਿਰਚ ਨੂੰ ਜਿੰਨਾ ਮਰਜ਼ੀ ਕੁੱਟ ਲਓ। ਇਹਨੇ ਕੁੰਡੀ 'ਚ ਕੁੱਟਣੀ ਆ। ਕੁੰਡੀ ਵਿੱਚ ਚੱਕ ਲੈਂਦੇ ਆ।
ਕੰਮ ਕਰਾ ਦਈਏ। ਧੋਈ ਹੋਈ ਆ।
ਉਹ ਧੋਣ ਨੂੰ ਇਹਦੀ ਪੁੱਠੀ 'ਚ ਕੀ ਆ ਗਿਆ? ਲੈ।
ਇਹ ਕੀ ਕੋਈ ਮੰਤਰ ਪੜ੍ਹਦੀਆਂ ਇਹ? ਕੀ ਆ ਕੁੜੀ, ਕੱਲੀ ਕੱਲੀ ਪੀਨੀ ਆ?
ਇਹਦੇ ਵਿੱਚ ਤਾਂ ਲੜਦੀ ਹੈ।
ਲਾਸਟ ਵਾਈਟ ਰਹਿ ਗਈ।
ਕੀ ਆ?
ਲਿਮਕਾ।
ਅਲਾਸ ਵਾਈਟ ਕੀ?
ਆ ਦੇਖੀ, ਇਹਦੇ ਚ ਕੀ ਜੀ ਪੈ ਗਏ ਵਿੱਚ। ਇਹਦੇ ਚ ਫੱਕੀ ਚ ਵੀ ਜੀ ਪੈ ਜਾਂਦੇ ਨੇ।
ਅੰਨਾ ਕभी
ਦੇਖੀ ਵਿੱਚ। ਇਹ ਕੁੱਕੂ ਦੇ ਚੱਜ ਨੇ ਇਹ।
ਕੀ?
ਆ ਕੀ ਆ? ਇਹ ਤਾਂ ਨਵੀਂ ਹੀ ਦੇਖੇ ਨੇ ਮੈਂ।
ਕੀ?
ਜੀ ਨੇ, ਉਹ ਜਿਉਂਦੇ ਨੇ।
ਹਾਂ।
ਹਾਂ।
ਮੈਂ ਇਹ ਚ ਕੀ ਪਾਉਂਗੀ? ਮੈਂ ਉੱਥੋਂ ਕਿਤੇ ਇੱਕ ਚੁੱਗ ਚੁੱਗ ਕੇ ਵਿੱਚ ਪਾਉਂਗੀ।
ਕਿ ਵਿੱਚੋਂ ਬਣ ਗਏ ਯਾਰ?
ਬਣ ਜਾਂਦੇ ਨੇ।
ਫਿਰ ਐਵੇਂ ਕਿਵੇਂ? ਪਹਿਲਾਂ ਤਾਂ ਕਦੇ ਬਣੇ ਨਹੀਂ ਹੈਗੇ ਯਾਰ।
ਕੀ ਚੀਜ਼ ਆ ਇਹ?
ਦੇਖੋ ਲੈ, ਮੈਂ ਦੇਖਾਂ।
ਲੈ, ਉਹ ਡਾਕਟਰ ਨੂੰ ਦਿਖਾਓ।
ਇਹਨੂੰ ਐਂ ਕਰ, ਉਹਨੂੰ ਉਹ ਚ ਪਾ ਦੇ, ਮੇਰੀ ਗੱਲ ਸੁਣ। ਇਹਨੂੰ ਕੁੰਡੇ ਪਾ ਦੇ।
ਹਾਂ, ਵਿੱਚੋਂ ਉਹ।
ਕਿ ਕੁੰਡੇ ਕਿਉਂ ਪਾ ਦੇ?
ਪਾ ਦੇ ਇਹਨੂੰ, ਖਰਾਬ ਆ ਜੀਆਂ ਵਾਲੀ। ਹੋਰ ਖਾਏਂਗਾ ਇਹਨੂੰ ਤੂੰ?
ਮੈਂ ਤਾਂ ਲੈ ਕੇ ਆਇਆ।
ਕਦ ਲੈ ਕੇ ਆਏ ਆ? ਹੁਣ ਲੈ ਕੇ ਆਏ ਆ? ਕਿੱਥੋਂ?
ਓਹੋ, ਮੈਂ ਖਾ ਕੇ ਆਇਆ ਹੁਣ।
ਹਾਏ।
ਛਾਣ ਕੇ।
ਚਲੋ ਉਹ ਤਾਂ ਠੀਕ ਆ, ਜ਼ਿਆਦਾ ਅਸਰ ਹੋ ਜਾਂਦਾ। ਜੀ ਨੇ ਵੀ ਤਾਂ ਉਹੀ ਚੀਜ਼ ਖਾਧੀ ਹੋਈ ਆ।
ਮੈਂ ਹੋਰ
ਜਾਂ ਪਾ ਦੇ ਕੁੰਡੇ ਪਾ ਦੇ। ਹਾਏ, ਹੁਣ ਤਾਂ ਦੁਪਹਿਰੇ ਤਾਂ ਨਹਾ ਕੇ ਪਾਇਆ ਨਾ।
ਕੀ ਅਮਨ, ਗੋਲ ਨੇ ਰੋਟੀਆਂ।
ਆਟਾ ਨਹੀਂ ਚੱਲਦਾ, ਚੀੜਾ ਜ਼ਿਆਦਾ ਆ, ਚੀੜਾ।
ਅੱਛਾ।
ਗੁੰਨ ਲਿਆ ਕਰ।
ਦਾਦਾ, ਤੁਸੀਂ ਕੀ ਖਾ ਕੀ ਨੂੰ ਆ?
ਫਰਿੱਜ 'ਚ ਰੱਖ ਕੇ ਉਹ ਹੋ ਗਿਆ। ਜੈਜੂ ਹੁਣ ਵੇਖ ਲੈ ਮੰਮਾ ਕਿਹੜੇ ਚੱਲ ਗਏ।
ਨਾ, ਰੋਟੀ ਤਾਂ ਵਧੀਆ, ਸਵੇਰੇ ਆਟਾ ਇਹਦਾ ਹੀ ਪਿਆ ਸੀ ਜਿਹੜਾ ਉਹ, ਉਹਦੇ ਨਾਲ ਹੀ।
ਨਾ, ਠੀਕ ਆ, ਰੋਟੀ ਗੁੰਨਿਆ ਵੀ ਇਹ ਨਹੀਂ ਤੀ ਮੈਨੂੰ ਲੱਗਦਾ, ਹਨਾ?
ਉਸੇ ਨਾਲ ਸਰ ਗਿਆ ਸੀ। ਪੂਰੇ ਸੁੱਕੀ ਜਾ, ਉੱਥੇ ਹੀ ਕਰੀ ਜਾ ਉੱਪਰੇ।
ਅੱਖਾਂ ਦਾ ਹਾਲ ਦੇਖ।
ਦੇਖ ਲੈ, ਮੈਂ ਤਾਂ ਆਪ ਕਹਿ ਰਹੀ ਹਾਂ, ਆਹ ਅੰਗੂਰਾਂ ਦੀ ਬੇਲ ਇੰਨੀ ਚੜ ਗਈ।
ਲੱਗਣਾ ਆਏ ਨੇ ਖਾਲੀ।
ਆ ਕਹਿੰਦੀ ਅਮਨ।
ਸਾਡੇ ਕੰਨੀ ਨੂੰ ਹੀ ਜਾਣਗੇ।
ਨਵੂ ਪਤਾ ਕੀ ਕਹਿ ਰਹੀ?
ਤੁਸੀਂ ਪਹਿਲਾਂ ਹੀ ਕਹਿ ਦਿਓ ਜਿਹੜੇ ਸਾਡੇ ਕੰਨੀ ਆ ਕੇ ਸਾਡੇ।
ਨਵੂ ਪਤਾ ਕੀ ਕਹਿ ਰਹੀ ਆ?
ਨਾ, ਅੰਬ ਹੁਣ ਇੱਥੇ ਲਾਇਆ, ਜਿਹੜੀ ਟਾਹਣੀ ਪਰੇ ਨੂੰ ਜਾਊ, ਮੈਂ ਕੀ ਛੱਡੂੰਗਾ?
ਆਹ ਨਾ ਅੰਗੂਰਾਂ ਦੀ ਬੇਲ ਹੈ ਇਹਨਾਂ ਦੇ ਲਾਈ ਵੀ। ਕਹਿੰਦੀ ਆਹ ਇਹ ਮੈਨੂੰ ਪੁੱਛ ਕਿੱਥੇ ਆ, ਮੈਂ ਕਿਹਾ ਸੀ। ਕਹਿੰਦੀ ਮਾਸੀ ਕਹਿੰਦੀ ਫਿਰ ਤੂੰ ਇਹਨਾਂ ਦੀ ਤੋੜ ਕੇ ਖਾਇਆ ਕਰੀਂ। ਮੈਂ ਕਿਹਾ ਮਾਸੀ ਦੇ ਨਾ ਤੋੜ ਕੇ ਖਾ ਜੀਂ ਕਿਤੇ ਤੂੰ, ਸਾਡੇ ਖਾ ਲਿਆ ਕਰੀਂ, ਉਹ ਬਹੁਤ ਨੇ। ਚੱਲ ਮੈਂ ਵੀ ਰੋਟੀ ਲੱਗ ਗਈ ਹੁਣ, ਅੱਜ ਅਮਨ ਨੇ ਰੋਟੀ ਪਹਿਲਾਂ ਲਾਤੀ।
ਹਾਂ।
ਅਮਨ ਨੇ ਲਾ ਦੂਗੀ।
ਅਮਨ ਉਰੀ ਚੱਕ ਲਿਆ ਆਟਾ ਸਾਰਾ ਕੁਛ।
ਹਾਂ।
ਉਰੇ ਦਾਦੂ।
ਉੱਥੇ ਪੰਜ ਸੱਤ ਰੋਟੀਆਂ ਨੇ ਸਾਰੀਆਂ ਉੱਥੇ ਲਾ ਲਈਆਂ, ਉੱਥੇ ਆ ਗਈ। ਨਾਲੇ ਵੀਡੀਓ ਪਾ ਦੀਂ ਮਾੜੀ ਜਿਹੀ ਕਹੇ।
ਅਮਨ ਤਾਂ ਆਪਣੇ ਨਾਨਕੇ ਵੀ ਨੰਬਰ ਲੈ ਕੇ ਆਈ ਆ ਪ੍ਰਸ਼ਾਦੇ ਬਣਾਉਣ ਚ, ਦਾਲ ਬਣਾਉਣ ਚ, ਹਨਾ?
ਨਾ, ਵਧੀਆ ਗੱਲ ਆ। ਬਸ ਮੈਂ ਹੁਣ
ਆਹ ਪਤਾ ਨਹੀਂ ਪਹਿਲਾਂ ਦਾ ਕੀ ਰੱਖਿਆ ਜਾਂ ਨੀਤੂ ਹੈਗੇ ਤੇ ਉਦੋਂ ਪਤਾ ਨਹੀਂ ਪਹਿਲਾਂ ਦੇ ਪਿਆ। ਉਹ ਸਰਪੰਚ ਨਹੀਂ ਦਿਖਾਉਣੇ, ਉਹ ਦੱਸ ਦੂ ਕੀ ਚੀਜ਼ ਆ। ਆਹ ਦੇਖੋ, ਇਹ ਚ ਕੀ ਆ ਇਹ?
ਕੀ ਆ?
ਪਤਾ ਨਹੀਂ, ਮੈਨੂੰ ਤਾਂ ਕੋਈ ਪਤਾ ਨਹੀਂ ਲੱਗਦਾ।
ਕੀ ਆ?
ਪਤਾ ਨਹੀਂ, ਮੈਨੂੰ ਕੀ ਪਤਾ ਜੇ ਮੈਂ ਜ਼ਰੂਰੀ ਲਿਆਵਾਂ।
ਮੂੰਹ ਚ ਪਾ ਲਾ।
ਹਾਂ ਹਾਂ, ਕੀ ਲੱਗਦਾ ਇਹ?
ਮਿਰਚਾਂ ਨੇ।
ਕਿਹੜੀਆਂ ਮਿਰਚਾਂ ਨੇ? ਹੈਂ?
ਨੂਣ ਨਾਲ ਮਿਰਚਾਂ।
ਲੂਣ ਮਿਰਚਾਂ ਕਿਹੜੀਆਂ ਆ ਗਈਆਂ ਇਹ? ਵੀ ਉਹ ਵੀ ਕੁੱਟ ਕੇ ਰੱਖੀਆਂ ਹੋਣਗੀਆਂ ਨਾ।
ਕੁੱਟੀਆਂ ਹੋਣਗੀਆਂ। ਹਾਂ ਹਾਂ।
ਨੇ ਜਦ ਪਿਛਲੀ ਵਾਰ
ਹੈਂ?
ਹਾਂ।
ਬੀਬੀ ਨੇ ਪਿਛਲੀ ਵਾਰ ਕੁੱਟੀਆਂ ਨੀ ਤੇ ਰਲਾਇਆ ਸੀ ਬਾਹਰ ਨਾਲ ਬੀਬੀ ਨੇ।
ਕਿਹਨੇ? ਉਹ ਫੇਰ ਉਹੀ ਨੇ ਫਿਰ ਇਹ।
ਉਹੀ ਨੇ।
ਲੂਣ ਮਿਰਚ ਆਟਾ ਕੁੱਟ
ਹੈਗੀਆਂ ਮਿਰਚਾਂ?
ਹਾਂ, ਆ ਤਾਂ ਚੜਦੀ ਐ।
ਕੇ।
ਤਾਂ ਫਿਰ ਤਾਂ ਕੰਮ ਦੀ ਚੀਜ਼ ਆ।
ਆ ਭਰ ਕੇ ਲੈ ਜਾ ਲਿਫਾਫੇ ਦੇ ਲੈ।
ਆ ਫਿਰ ਇਹ ਤਾਂ ਦੇਖਣੇ ਦੀ।
क्या है?
ਉਹੀ ਨੇ ਨੂਣ ਮਿਰਚਾਂ।
क्या है?
ਖਾ ਕੇ ਤਾਂ ਦੇਖ।
हाँ, ही है।
ਤਾਂ ਚੜਦੀ ਐ।
ਅਮਨ, ਉਹ ਪਾ ਦੇ ਦੋ ਰੋਟੀਆਂ ਜਿਹੜੀਆਂ ਹੈਗੀਆਂ ਹੇਠਾਂ ਗਿਰੀ।
ਇਹ ਡੱਬੀ ਚ ਪਾ ਕੇ ਰੱਖ ਲੋ।
ਨੂਨ ਵੱਧ ਆ।
ਲੂਣ ਹੈ ਵੱਧ ਹੁੰਦਾ ਇਹ ਚ।
ਇਹ ਅੱਛਾ, ਅੱਗ ਲਾ ਲਾ, ਮੈਂ ਦੋ ਵਾਰੀ ਮਿਰਚਾਂ ਪਾਤੀਆਂ ਕੁੱਟ ਕੁੱਟ ਕੇ। ਉਹ ਨੂਣ ਵੱਧੇ ਹੁੰਦਾ ਇਹਦੇ ਚ।
ਆ ਜਾ, ਤੂੰ ਵੀ ਪੁੱਛ ਲੈ।
ਆ ਬਾਹਰ ਵਾਲੀ ਬੀਬੀ ਦਾ ਉਹ ਮਤਲਬ ਕੁੱਟ ਕੇ ਰੱਖਿਆ ਹੋਇਆ ਨੂਣ।
ਮਿਰਚਾਂ।
ਲਓ ਜੀ।
ਆਦਾ ਵੀ ਹੈ ਵਿੱਚ ਇਹਦੇ।
ਆ ਲਓ, ਤੁਸੀਂ ਲੈ ਲਓ, ਉਹ ਤਾਂ ਕਹਿੰਦੇ ਚਾਹੀਦਾ ਨਹੀਂ ਮੰਤਰੀ ਕਹਿੰਦਾ।
ਹਾਂ, ਅੱਛਾ ਜੀ, ਲੈ ਦੱਸ। ਕਿਲੋ ਦਹੀਂ ਚ ਪਾ ਲਿਆ ਕਰੋ।
ਉਹ ਦਹੀਂ ਦੋ ਚਮਚੇ ਖਾਣੇ ਹੁੰਦੇ ਨੇ, ਦੂਈ ਚਟਣੀ ਨਾਲ ਕੱਟ ਕੇ ਖਾ ਲਓ।
ਬਸ ਬਸ ਬਸ।
ਹਾਂ, ਗਈ ਅਮਨ। ਹੋਰ ਇਹ ਹੁਣ ਕਾ ਪੇਟੀ ਚ ਪਾ ਕੇ ਰੱਖਣਾ, ਖਾਣ ਵਾਸਤੇ ਹੀ ਆ। ਆ ਦਾਲ ਕਿੰਨੀ ਗਾੜੀ ਕਰਤੀ।
ਇਹ ਚ ਪਾਣਾ ਤੇ।
ਦਾਦੂ ਆਹ ਖਾ ਗਏ।
ਹਾਂ।
ਹੋ ਗਈ, ਕੀ ਕਰਨਾ ਰੱਖਣਾ ਤੀ?
ਦੇਖੀ, ਹੁਣ ਖਾ ਲਈ ਰੋਟੀ ਤੋਂ ਧਰ ਕੇ।
ਹੈਂ?
ਰੋਟੀ ਤੋਂ ਧਰ ਕੇ।
ਆ ਦਾਲ ਇਹ ਚ ਕਰ ਲ, ਬਹੁਤ ਆ।
ਹੋਰ ਪਾਵਾਂ?
ਕੀ?
ਪਾਣੀ ਥੋੜਾ ਜਿਹਾ।
ਨਾ ਨਾ, ਫਿਰ ਤਾਂ ਪਾਣੀ ਜਿਹਾ ਹੀ ਦੇਖੋ।
ਨਾ ਨਾ, ਪਾਣੀ ਨਹੀਂ ਦਿੰਦਾ। ਹਮਨੇ ਕਾਚੀਆਂ ਗੋਲੀਆਂ ਨਹੀਂ ਖੇਟੀਆਂ ਵੀਆਂ, ਪੱਕੀਆਂ ਖੇਟੀਆਂ ਵੀਆਂ।
ਨਾ, ਪਾਣੀ ਤਾਂ ਚੱਲ ਤਾਜ਼ਾ ਭਰ ਕੇ ਲਿਆਂਦਾ ਆ। ਚੱਲ ਵੀ ਲੱਗ ਜਾ ਤੂੰ, ਤੇਰੀ ਡਿਊਟੀ ਕੀ ਆ?
ਕੀ ਰੋਟੀ ਬਣਾਉਗੀ?
ਹੋਰ।
ਤਾਂ ਹੀ ਆ।
ਚਾਹ ਮਸ਼ੀਨ ਆਹ ਪਾਉਣੀ ਆ।
ਚਲੋ ਬਈ।
ਥੋੜੀਆਂ ਆਪਾਂ
ਇਹ ਬਣਾ ਰੋਟੀ। ਲਓ ਜੀ, ਹੁਣ ਸਾਰੇ ਮਿੱਤਰ ਬੇਲੀ ਰਿਸ਼ਤੇਦਾਰਾਂ ਨੂੰ ਬੇਨਤੀ ਆ ਕਿ ਸਾਰੀ ਸਾਡੀ ਵੀਡੀਓ ਲਾਈਕ ਤੇ ਸ਼ੇਅਰ ਕਰਿਓ ਤੇ ਕਮੈਂਟ ਵੀ ਕਰਿਆ ਕਰੋ ਥੋੜ੍ਹਾ ਬਹੁਤ ਪੰਜਾਬੀ ਚ, ਕਿਉਂਕਿ ਅੰਗਰੇਜ਼ੀ ਮੈਨੂੰ ਹੱਥ ਤੰਗ ਆ, ਮੇਰੀਆਂ ਚਾਰ ਕਲਾਸਾਂ ਹੀ ਕਰੀਆਂ ਹੋਈਆਂ ਨੇ। ਅੰਗਰੇਜ਼ੀ ਵਾਲਾ ਭੂੰਡ ਆਉਂਦਾ 4 ਵਜੇ, ਤਾਂ ਕਰਕੇ ਲੇਟ ਹੋ ਜਾਂਦਾ ਫਿਰ। ਅਜੇ ਕਮੈਂਟ ਕਮੁੰਟ ਪਿਛਲੀ ਵੀਡੀਓ ਦੇ ਦੇਖੇ ਹੀ ਨਹੀਂ ਹੈਗੇ ਕੀ ਕੀ ਨੇ। ਆਏਂ ਪਏ ਨੇ।
ਬਹੁਤ ਵਧੀਆ ਆਏ।
ਹੈਂ?
ਕਈਆਂ ਦੇ ਤਾਂ ਬਹੁਤ ਸੋਹਣੇ ਆਏ ਨੇ, ਬਹੁਤ ਵਧੀਆ। ਸਾਰਿਆਂ ਨੂੰ ਧੰਨਵਾਦ।
ਅੱਗੇ ਤਾਂ ਨੀਤੂ ਹੁੰਦੀ ਸੀ, ਦੇਖ ਲੈਂਦੀ ਸੀ। ਹੁਣ ਇਹ 4 ਵਜੇ ਆਉਂਦਾ, ਤਾਂ ਕਰਕੇ ਫਿਰ ਥੋੜ੍ਹੇ ਪੰਜਾਬੀ ਚ ਘੜੀਸ ਲਿਆ ਕਰੋ ਪੁੱਠੀ ਸਿੱਧੀ, ਮੈਂ ਆਪੇ ਸਮਝ ਲਿਆ ਕਰੂੰਗਾ। ਚਲੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।